ਆਹ ਸੁਣ ਲਓ ਗੱਲ ਐਮਐਲਏ ਸਾਹਿਬ, ਅੱਜ ਜਿਵੇਂ ਅੱਜ ਤਿਆਰ ਹੋ ਕੇ ਆਈ ਨਾ, ਲੋਕਾਂ ਨੇ ਰੌਲਾ ਪਾਇਆ, ਗਿਆਨ ਸਾਹਿਬ ਆਉਂਦੇ ਨਹੀਂ, ਗਿਆਨ ਸਾਹਿਬ ਆਉਂਦੇ ਨਹੀਂ। ਮੈਂ ਬਣਾ ਸਵਾਰ ਕੇ ਗਿਆ ਹੜ੍ਹ ਪੀੜਤਾਂ ਦੀ ਮਦਦ ਕਰਨ, ਮਿਲਣ। ਪੂਰਾ ਡਰਾਮਾ ਸੈੱਟ ਸੀ। ਉੱਤੋਂ ਇਹ ਆ ਗਈ, ਆਏ ਵੱਡੇ ਵੱਡੇ ਕਾਂਟੇ ਪਾ ਕੇ, ਤਿਤਲੀ ਵਾਲਾ ਕਲਿੱਪ ਲਾ ਕੇ, ਹੈਂ, ਆ ਕੇ ਮੈਨੂੰ ਐ ਚਿੰਬੜੀ ਜਿਵੇਂ ਕੋਈ 1.5 ਸਾਲ ਦਾ ਜਵਾਕ ਚਿੰਬੜਦਾ ਹੁੰਦਾ। ਆ 1.5 ਗੱਠ ਦਾ ਕਾਰਡ ਗਲ 'ਚ ਪਾਇਆ ਹੋਇਆ, ਗਧੇ ਦੇ ਕੰਨ ਵਰਗਾ, ਤੇ ਉੱਤੋਂ ਇਹਦਾ ਬੰਦਾ ਆਈਫੋਨ ਦੇ ਨਾਲ ਵੀਡੀਓ ਬਣਾ ਰਿਹਾ ਸੀ ਇਹਦੀ। ਨਾ ਉੱਥੇ ਵੀਡੀਓ ਬਣਾਉਣੀ ਜ਼ਰੂਰੀ ਸੀ ਕਿ ਲੋਕਾਂ ਦੀ ਹਮਦਰਦੀ ਲੈਣੀ ਜ਼ਰੂਰੀ ਸੀ? ਸਾਰੇ ਡਰਾਮੇ ਦੀ ਪੱਟੀ ਮੇਜ਼ ਤੋਂ ਕੀਤੀ ਆ, ਫਲੌਪ ਐਕਟਰਾਂ ਤੋਂ, ਫਲੌਪ ਐਕਟਰ ਹੈ।
ਗਿਆਨ ਸਾਹਿਬ, ਤੁਸੀਂ ਤਾਂ ਗੁੱਸਾ ਹੀ ਬਹੁਤ ਕਰ ਗਏ।
ਉਹ ਦਿਓ ਵੀ ਚੁੱਪ ਕਰਾਓ ਇਹਨੂੰ, ਚੁੱਪ ਕਰਾਓ ਇਹਨੂੰ, ਹੈਂ? ਉਹ ਇਹਦੀ ਤਿਤਲੀ ਦੇ ਕਲਿੱਪਾਂ ਦੇ ਚੱਕਰ ਦੇ ਵਿੱਚ ਮੈਂ ਤਾਂ ਡਾਕਟਰ ਸਾਹਿਬ ਨੂੰ ਵੀ ਕਹਿਤਾ ਕਿ ਡਾਕਟਰ ਸਾਹਿਬ, ਤਿਤਲੀ ਵਾਲਾ ਕਲਿੱਪ ਤੇ ਕਾਂਟੇ ਨਾ ਪਾਇਓ, ਹੈਂ? ਉਹਨੇ ਵਿਚਾਰੀ ਨੇ ਉਹ ਵੀ ਲਾਹ ਤੇ। ਉਹ ਪਹਿਲਾਂ ਵਿਰੋਧੀਆਂ ਨੇ ਇੰਨੇ ਦੂਸ਼ਣ ਲਾਏ ਆ ਕਿ ਇੰਨਾ ਸੋਨਾ, ਇੰਨਾ ਸੋਨਾ। ਮੈਂ ਕਿਹਾ ਡਾਕਟਰ ਸਾਹਿਬ, ਹੁਣ ਸੋਨਾ ਵੀ ਲਾਹ ਦੇ। ਐਮਐਲਏ ਸਾਹਿਬ, ਰਾਤ ਨੂੰ ਜਦੋਂ ਮੈਂ ਸੌਂਦਾ ਨਾ, ਤਾਂ ਮੇਰੇ ਸੁਪਨੇ ਦੇ ਵਿੱਚ ਨਾ ਆਹ ਤਿਤਲੀ ਵਾਲਾ ਕਲਿੱਪ ਉੱਡਦਾ ਵਾ। ਉਹ ਬੱਸ ਕਰ ਬੀਬਾ, ਬੱਸ ਕਰ, ਹੈਂ?